ਸਿੰਗਰਾਂ ਤੋਂ ਬਸ ਆਹ ਥਾਪੀ ਨਹੀਂ ਜਰੀ ਗਈ, ਬਸ ਆਹ ਥਾਪੀ ਬਾਈ ਦੀ। ਤੇ ਬਾਈ ਸਾਡੇ ਘਰੇ ਵੀ ਆਉਂਦੇ ਰਹੇ ਨੇ, ਜਦੋਂ ਵੋਟਾਂ ਇਲੈਕਸ਼ਨਾਂ ਸੀਗੀਆਂ ਉਦੋਂ ਵੀ ਸਾਡੇ ਘਰ ਵਿੱਚ ਆਏ ਨੇ ਬਹੁਤ ਵਾਰ। ਤੇ ਬਾਈ ਜੀ ਨਾਲ ਬਹੁਤ ਜ਼ਿਆਦਾ ਪਿਆਰ ਸੀ ਸਾਡਾ। ਉਹਦੇ ਪਾਪਾ ਵੀ ਮੈਨੂੰ ਫੋਨ ਕਰਦੇ ਆ, ਮੇਰਾ ਆਰ ਓ ਦਾ ਕੰਮ ਹੈਗਾ ਗਾ, ਆਰ ਓ ਉਹਨਾਂ ਦਾ ਘਰੇ ਮੈਂ ਹੀ ਠੀਕ ਕਰ ਦਾਂਗਾ। ਬਸ ਬਾਈ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ ਸੀਗਾ। ਉਹਨੂੰ ਜੇ ਇੱਕ ਵਾਰ ਵੀ ਲੋੜ ਪੈਂਦੀ, ਮਤਲਬ ਜਿੰਨੇ ਮਰਜ਼ੀ ਕੋਈ ਵੀ ਚੀਜ਼ ਦੀ ਲੋੜ ਪੈਂਦੀ, ਉਹਨਾਂ ਨੇ ਇੱਕ ਬੋਲ ਦੇ ਵਿੱਚ ਹੀ ਦੇਣੀ ਸੀਗੀ। ਕੋਈ ਗਰੀਬ ਆਉਂਦਾ, ਕਿਸੇ ਨੂੰ ਉਹਨਾਂ ਨੇ ਨਹੀਂ ਮੋੜਿਆ, ਉਹਨਾਂ ਨੇ ਕੁਛ ਨਾ ਕੁਛ ਦੇ ਕੇ ਹੀ ਭੇਜਿਆ ਹੈਗਾ, ਠੀਕ ਹੈ।
ਲੋਕ ਸਿੱਧੂ ਦੀ ਜਿਹੜੀ ਇੱਥੇ ਅ, ਜਿਹੜਾ ਮਰਡਰ ਹੋਇਆ ਸੀਗਾ, ਜਵਾਹਰਕੇ ਪਿੰਡ ਵਿੱਚ ਖੜੇ ਆ। ਸਾਡੇ ਨਾਲ ਕੋਈ ਨੌਜਵਾਨ ਨੇ ਜਿਹੜੇ ਅ, ਜਿਨ੍ਹਾਂ ਨੇ ਕਈ ਵਾਰ ਸਿੱਧੂ ਨਾਲ ਮੁਲਾਕਾਤ ਵੀ ਕੀਤੀ ਹੈ। ਮਾਨਸਾ ਪਿੰਡ ਦੇ ਰਹਿਣ ਵਾਲੇ, ਮਾਨਸਾ ਸ਼ਹਿਰ ਦੇ ਰਹਿਣ ਵਾਲੇ ਨੇ। ਉਹਨਾਂ ਦੇ ਘਰ ਕਹਿੰਦੇ ਸਿੱਧੂ ਆਪ ਵੀ ਉਹਨਾਂ ਨੂੰ ਮਿਲਣ ਜਾਂਦਾ ਰਿਹਾ। ਭਾਜੀ, ਕਿੱਥੋਂ ਦੇ ਨਏ ਰਹਿਣ ਵਾਲੇ ਤੇ ਕੀ ਨਾਂ ਤੁਹਾਡਾ?
ਸਾ- ਮੇਰਾ ਨਾਮ ਰਾਹੁਲ ਹੈ ਸਰ, ਮੈਂ ਮਾਨਸਾ ਦਾ ਰਹਿਣ ਵਾਲਾ ਗਾ। ਤੇ ਬਾਈ ਸਾਡੇ ਘਰੇ ਵੀ ਆਉਂਦੇ ਰਹੇ ਨੇ, ਜਦੋਂ ਵੋਟਾਂ ਇਲੈਕਸ਼ਨਾਂ ਸੀਗੀਆਂ ਉਦੋਂ ਵੀ ਸਾਡੇ ਘਰ ਵਿੱਚ ਆਏ ਨੇ ਬਹੁਤ ਵਾਰ। ਤੇ ਬਾਈ ਜੀ ਨਾਲ ਬਹੁਤ ਜ਼ਿਆਦਾ ਪਿਆਰ ਸੀ ਸਾਡਾ। ਉਹਦੇ ਪਾਪਾ ਵੀ ਮੈਨੂੰ ਫੋਨ ਕਰਦੇ ਆ, ਮੇਰਾ ਆਰ ਓ ਦਾ ਕੰਮ ਹੈਗਾ ਗਾ, ਆਰ ਓ ਉਹਨਾਂ ਦਾ ਘਰੇ ਮੈਂ ਹੀ ਠੀਕ ਕਰ ਦਾਂਗਾ। ਬਸ ਬਾਈ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ ਸੀਗਾ। ਉਹਨੂੰ ਜੇ ਇੱਕ ਵਾਰ ਵੀ ਲੋੜ ਪੈਂਦੀ, ਮਤਲਬ ਜਿੰਨੇ ਮਰਜ਼ੀ ਕੋਈ ਵੀ ਚੀਜ਼ ਦੀ ਲੋੜ ਪੈਂਦੀ, ਉਹਨਾਂ ਨੇ ਇੱਕ ਬੋਲ ਦੇ ਵਿੱਚ ਹੀ ਦੇਣੀ ਸੀਗੀ। ਕੋਈ ਗਰੀਬ ਆਉਂਦਾ, ਕਿਸੇ ਨੂੰ ਉਹਨਾਂ ਨੇ ਨਹੀਂ ਮੋੜਿਆ, ਉਹਨਾਂ ਨੇ ਕੁਛ ਨਾ ਕੁਛ ਦੇ ਕੇ ਹੀ ਭੇਜਿਆ ਹੈਗਾ, ਠੀਕ ਹੈ। ਪਰ ਜਿਹੜੀ ਗੱਲ ਸੀ ਸਰਕਾਰਾਂ ਤੋਂ, ਸਿੰਗਰਾਂ ਤੋਂ, ਬਸ ਆਹ ਥਾਪੀ ਨਹੀਂ ਜਰੀ ਗਈ, ਬਸ ਆਹ ਥਾਪੀ ਬਾਈ ਦੀ, ਇਕੱਲੀ ਇਹੀ ਥਾਪੀ ਸੀ। Thank you ਜੀ।